ਜਾਂਦਾ ਹੈ। ਅੱਜ ਸਾਡੇ ਦੋ ਤਿੰਨ ਪ੍ਰੋਗਰਾਮ ਹਨ, ਆਪਾਂ ਇਕੱਠਾ ਇੱਕੋ ਹੀ ਨਾਮ ਬੱਚਿਆਂ। ਇਸ ਦੇ ਨਾਲ ਨਾਲ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਡਾ ਦੇਸ਼ ਆਜ਼ਾਦ ਹੋਇਆ ਤੇ
ਸਵਾਗਤ ਕਰਦੇ ਹਾਂ ਜੀ ਤੁਹਾਡਾ ਸਾਡੇ ਚੈਨਲ ਦੇ ਉੱਤੇ। ਮੈਂ ਹਾਂ ਗੋਬਿੰਦ ਰਾਏ। ਨਕੋਦਰ ਦੇ ਪਿੰਡ ਮੁਹੇਮਾਂ ਦੇ ਵਿੱਚ ਖੜੇ ਹਾਂ, ਜਿੱਥੇ ਪ੍ਰੋਗਰਾਮ ਅੱਜ ਪ੍ਰਾਇਮਰੀ ਸਕੂਲ ਦੇ ਵਿੱਚ ਚੱਲ ਰਿਹਾ ਹੈ, ਤੀਆਂ ਦਾ ਤਿਉਹਾਰ ਧੀਆਂ ਦੇ ਨਾਲ। ਸੋ ਹਰ ਸਾਲ ਇਸ ਸਕੂਲ ਦੇ ਵਿੱਚ ਪ੍ਰੋਗਰਾਮ ਮਨਾਇਆ ਜਾਂਦਾ ਹੈ। ਇਸ ਸਕੂਲ ਦੀ ਇਮਾਰਤ ਵੀ ਵੇਖ ਲਓ, ਬਹੁਤ ਵਧੀਆ ਤਰੀਕੇ ਦੇ ਨਾਲ ਇਸ ਸਕੂਲ ਨੂੰ, ਇਹਦੀ ਇਮਾਰਤ ਨੂੰ ਵੀ ਜਿਹੜਾ ਬਣਾਇਆ ਗਿਆ, ਕਿਉਂਕਿ ਪਿਛਲੇ ਅਸੀਂ ਕਵਰੇਜ ਕੀਤੀ ਸੀ, ਇਹ ਸਕੂਲ ਇੱਥੇ ਜਿੱਥੇ ਮੈਂ ਇਸ ਵੇਲੇ ਖੜਾ, ਇੱਥੇ ਬਰਾਂਡਾ ਸੀ। ਤੋ ਇਸ ਵੇਲੇ ਬਹੁਤ ਖੂਬਸੂਰਤ ਜਿਹੜੀ ਬਿਲਡਿੰਗ ਆ ਇਸ ਸਕੂਲ ਦੀ ਬਣਾਈ ਗਈ ਆ। ਸੋ ਗੱਲਬਾਤ ਕਰਾਂਗੇ ਇੱਥੋਂ ਦੇ ਹੈੱਡ ਮਾਸਟਰ ਜਸਵੰਤ ਸਿੰਘ ਰੌਲੀ ਹੋਣਾ ਨਾਲ।
ਜਿਹੜੀਆਂ ਗਤੀਵਿਧੀਆਂ ਉਹ ਕਰਾਈਆਂ ਜਾਂਦੀਆਂ। ਸੋ ਦੋ ਤਿੰਨ ਪ੍ਰੋਗਰਾਮ ਮਿਕਸ ਕਰਕੇ ਇਹ ਸਾਂਝਾ ਪ੍ਰੋਗਰਾਮ ਜਿਹੜਾ ਤੀਆਂ ਦਾ ਤਿਉਹਾਰ ਧੀਆਂ ਦੇ ਨਾਲ। ਸੋ ਇਹ ਛੋਟੇ ਛੋਟੇ ਤੁਹਾਡੇ ਬੱਚਿਆਂ ਨੇ ਛੋਟੀਆਂ ਛੋਟੀਆਂ ਕੋਸ਼ਿਸ਼ਾਂ ਰਾਹੀਂ ਵੱਡੇ ਵੱਡੇ ਸੰਦੇਸ਼ ਦੇਣ ਜਾ ਰਹੇ ਆ। ਸੋ ਆਸ ਕਰਦੇ ਹਾਂ ਕਿ ਆਪ ਸਭ ਨੂੰ ਇਹ ਪ੍ਰੋਗਰਾਮ ਪਸੰਦ ਆਵੇਗਾ। ਸਾਡੇ
ਸਕੂਲ ਦਾ ਜ਼ਿਕਰ ਕਰੀਏ।
ਸਰਕਾਰੀ ਪ੍ਰਾਇਮਰੀ ਸਕੂਲ ਮੁਹੇਮ, ਜਿਸ ਦੀ ਤੁਸੀਂ ਇਹ ਸਾਰੀ ਦਿੱਖ ਦੇਖ ਰਹੇ ਹੋ, ਇਹ ਅਜਿਹੀ ਦਿੱਖ ਪਹਿਲਾਂ ਨਹੀਂ ਸੀ। ਸੋ ਅਸੀਂ ਰਿਣੀ ਰਹਾਂਗੇ ਇਸ ਨਗਰ ਪੰਚਾਇਤ ਦੇ, ਇਸ ਨਗਰ ਦੇ ਐਨ ਆਰ ਆਈ ਭਰਾਵਾਂ ਦੇ, ਜਿਨ੍ਹਾਂ ਨੇ ਸਾਰੀ ਬਿਲਡਿੰਗ ਦਾ ਨਕਸ਼ਾ ਹੀ ਚੇਂਜ ਕਰ ਦਿੱਤਾ। ਸੋ ਬੱਚਿਓ, ਇੱਕ ਵਾਰੀ ਇਸ ਨਗਰ ਦੀ ਪੰਚਾਇਤ ਤੇ ਐਨ ਆਰ ਆਈ ਵੀਰਾਂ ਲਈ ਜ਼ੋਰਦਾਰ ਕਲੈਪਿੰਗ। ਅਜੇ ਬੇਟੇ, ਜੇ ਪੁੱਤਰ ਮਿੱਠੜੇ ਮੇਵੇ ਤਾਂ ਧੀਆਂ ਧੀਆਂ ਦੇ ਤੇ ਪੁੱਤਰਾਂ ਦੇ ਫਰਕ ਨੂੰ ਦੂਰ ਕਰਦਾ ਹੋਇਆ। ਕਲੈਪਿੰਗ ਕਰੋ ਬੱਚੇ ਜ਼ੋਰ ਦੀ। ਕਰਦੇ ਪੁੱਤਰੇ ਕਰ।
ਇਸ ਮੌਕੇ ਤੇ ਸਕੂਲ ਦੇ ਟੀਚਰ ਸਾਹਿਬਾਨ ਦੇ ਵੱਲੋਂ ਬੱਚਿਆਂ ਨੂੰ ਪਰਫਾਰਮੈਂਸ ਦੀ ਤਿਆਰੀ ਕਰਵਾਈ ਗਈ। ਸਕੂਲ ਦੇ ਛੋਟੇ ਬੱਚਿਆਂ ਨੇ ਆਏ ਹੋਏ ਪੇਰੈਂਟਸ ਅਤੇ ਦੂਸਰੇ ਸਕੂਲਾਂ ਦੇ ਟੀਚਰ ਸਾਹਿਬਾਨ ਦਾ welcome ਗੀਤ ਰਾਹੀਂ ਸਵਾਗਤ ਕੀਤਾ।
ਦੋ ਦੋ ਘਰ ਮਹਿਕਾਉਂਦੀਆਂ ਇਹ ਕੋਮਲ ਕਲੀਆਂ, ਪੁੱਤਰ ਮਿੱਠੜੇ, ਜੇ ਪੁੱਤਰ ਮਿੱਠੜੇ ਮੇਵੇ ਧੀਆਂ ਮਿਸ਼ਰੀ ਡਲੀਆਂ, ਜੇ ਪੁੱਤਰ ਮਿੱਠੜੇ ਮੇਵੇ ਧੀਆਂ ਮਿਸ਼ਰੀ ਡਲੀਆਂ।
ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ ਹਾਂ, ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ ਹਾਂ, ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ ਹਾਂ। ਘੁੱਗੀਆਂ ਚਿੜੀਆਂ ਵਾ ਦਿੱਤੇ, ਮੈਂ ਕਿਸਮਤ ਦੀ ਛਾਤੀ ਤੇ ਚਰਖੇ ਡਾ ਦਿੱਤੇ, ਖੱਤਰੀ ਉੱਤੇ ਕਰੀ ਕਢਾਈ ਹਾਂ, ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ ਹਾਂ, ਮੈਂ ਦਾਦੀਆਂ ਨਾਨੀਆਂ ਦੇ।
ਸਾਹ ਸੱਤ ਸਭ ਮੁੱਕ ਜਾਂਦੇ, ਕਾਲੇ ਪਾਣੀ ਵਾਂਗੂ ਮੈਨੂੰ ਕਾਹਤੋਂ ਮਿਲਣ ਸਜ਼ਾਵਾਂ। ਅੱਗੇ ਕਹਿ ਰਹੀ ਹੈ, ਮਾਂ ਹਾਂ, ਧੀ ਹਾਂ, ਭੈਣ ਪਿਆਰੀ, ਪਤਨੀ ਵੀ ਬਣ ਜਾਵਾਂ, ਵਿੱਚ ਗ੍ਰੰਥਾਂ ਜਗ ਜਨਨੀ ਮੇਰਾ ਲਿਖਿਆ ਹੈ ਸਰਨਾਵਾਂ। ਨਾ ਮਾਰੋ ਨਾ ਮਾਰੋ ਮੈਨੂੰ, ਲੱਖ ਜਨਮ ਭੁਗਤ ਹੈ ਮਿਲਿਆ ਜਸ, ਮੈਂ ਵੀ ਦੁਨੀਆ ਤੱਕਣਾ ਚਾਹੁੰਦੀ, ਨਿਤ ਰੋ ਰੋ ਤਰਲੇ ਪਾਵਾਂ, ਨਿਤ ਰੋ ਰੋ ਤਰਲੇ।
ਵੱਖ ਬੱਚਿਆਂ ਦੇ ਮਾਪੇ ਜਿਹੜੇ ਨੇ, ਉਹਨਾਂ ਨੂੰ ਮੇਰੇ ਵੱਲੋਂ ਜੀ ਆਇਆਂ। ਇਸ ਤਰ੍ਹਾਂ ਦੇ ਪ੍ਰੋਗਰਾਮ ਪਿਛੋਕੜ ਚਾਹੇ ਕੁਝ ਵੀ ਹੋਵੇ, ਪਰ ਅੱਜ ਦੇ ਸਮੇਂ ਦੇ ਵਿੱਚ ਕਿਉਂਕਿ ਧੀਆਂ ਜਦੋਂ ਪੇਕੇ ਤੋਂ ਇਸ ਮਹੀਨੇ ਸਪੈਸ਼ਲ ਤੌਰ ਤੇ ਸਹੁਰੇ ਘਰ ਤੋਂ ਪੇਕੇ ਆਉਂਦੀਆਂ ਨੇ, ਤਾਂ ਇਹ ਤਿਉਹਾਰ ਮਨਾਇਆ ਜਾਂਦਾ ਹੈ। ਤੋ ਇਸ ਕਰਕੇ ਇਸ ਤਿਉਹਾਰ ਨੂੰ ਵੀ ਤੀਆਂ ਦਾ ਤਿਉਹਾਰ ਧੀਆਂ ਦੇ ਨਾਲ, ਔਰ ਇਹਨਾਂ ਧੀਆਂ ਵੱਲੋਂ ਜੋ ਪਰਫਾਰਮ ਕੀਤਾ ਗਿਆ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਸਟੇਜ ਤੇ ਆ ਕੇ ਇਹਨਾਂ ਛੋਟੇ ਛੋਟੇ ਬੱਚਿਆਂ ਵੱਲੋਂ, ਉਹ ਚਾਹੇ ਪ੍ਰੀ ਪ੍ਰਾਇਮਰੀ ਦੇ ਬੱਚੇ ਸੀ, ਚਾਹੇ ਉਸ ਤੋਂ ਵੱਡੀ ਕਲਾਸ ਦੇ ਸੀ, ਸਟੇਜ ਤੇ ਆਉਣਾ ਔਰ ਆ ਕੇ ਪਰਫਾਰਮ ਕਰਨਾ ਇੱਕ ਬਹੁਤ ਵੱਡੀ ਇਹਨਾਂ ਛੋਟੇ ਛੋਟੇ ਬੱਚਿਆਂ ਲਈ ਗੱਲ ਹੁੰਦੀ ਹੈ। ਔਰ ਇਸ ਦੀ ਤਿਆਰੀ ਜਿਹੜੀ ਹੈ, ਇਹ ਸਟਾਫ ਜਿਹੜਾ ਸਕੂਲ ਦਾ, ਉਹਦੇ ਲਈ ਵਧਾਈ ਦਾ ਪਾਤਰ ਹੈ।
ਸਾਡਾ ਇੱਕ ਛੋਟਾ ਜਿਹਾ ਬੱਚਾ ਅੱਖਰਕਾਰੀ ਕਵਿਤਾ ਲੈ ਕੇ ਆ ਰਿਹਾ ਅੱਖਰਕਾਰੀ ਬੰਦ।
ਭੁੱਲੇ ਗੁਰੂਆਂ ਪੀਰਾਂ ਦੀ ਜਾਈ, ਤਾਂ ਹੀ ਤਾਂ ਮਾਂ ਬੋਲੀ ਕਹਾਈ। ਚਾਚੀਆਂ ਭਾਵੇਂ ਹੋਣ ਹਜ਼ਾਰਾਂ, ਪਰ ਮਾਂ ਬੋਲੀ ਦੇ ਨਾਲ ਬਾਰਾਂ। ਜੇ ਮਾਂ ਬੋਲੀ ਨੂੰ ਭੁੱਲ ਜਾਵਾਂਗੇ, ਅਸੀਂ ਵਾਂਗ ਕੱਖਾਂ ਦੇ ਰੁਲ ਜਾ। ਪੰਜਾਬੀ ਨੂੰ ਕਰੋ ਪਿਆਰ, ਮਾਂ ਬੋਲੀ ਨੂੰ ਦਿਓ ਸਤਿਕਾਰ। ਪੜ੍ਹੋ, ਬੋਲੋ ਤੇ ਲਿਖੋ ਪੰਜਾਬੀ, ਪੜ੍ਹ ਕੇ ਪਾਓ ਟੌਰ ਨਵਾਬੀ। ਸ਼ਾਲਾ ਪੰਜਾਬੀ ਰਹੇ ਆਬਾਦ, ਜਸ ਪੰਜਾਬੀ ਮਾਂ ਬੋਲੀ ਜਿੰਦਾਬਾਦ, ਜਸ ਪੰਜਾਬੀ ਮਾਂ ਬੋਲੀ।
ਕਰੋ, ਹੋਰ ਚੀਜ਼ਾਂ ਲਾਇਆ ਕਰੋ। Thank you.
ਮੈਂ ਪੰਜਵੀਂ ਕਲਾਸ ਦੀ ਵਿਦਿਆਰਥਣ ਹਾਂ। ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਨਾ ਵਿੱਚ ਕੋਈ ਜ਼ੋਰ ਨਹੀਂ, ਦੁਨੀਆ ਵਿੱਚ ਭਾਵੇਂ ਲੱਖ ਰਿਸ਼ਤੇ, ਪਰ ਮਾਂ ਜਿਹਾ ਕੋਈ ਹੋਰ ਨਹੀਂ। ਮਾਂ ਜਿਹਾ ਨਹੀਂ ਮੰਦਰ ਕੋਈ ਨਹੀਂ, ਪਿਓ ਜਿਹਾ ਕੋਈ ਮੱਕਾ। ਕਿਹੜੇ ਰੱਬ ਨੂੰ ਸਿਜਦੇ ਕਰ, ਮਾਪਿਆਂ ਨਾਲ ਕੋਈ ਕਰਕੇ ਧੱਕਾ। ਜਿਸ ਵਿਹੜੇ ਵਿੱਚ ਮਾਂ ਨਾ ਹੁੰਦੀ, ਉਸ ਵਿਹੜੇ ਵਿੱਚ ਛਾਂ ਨਾ ਹੁੰਦੀ। ਬੱਚੇ ਜੇਕਰ ਦਿਲ ਵੀ ਮੰਗੇ, ਮਾਵਾਂ ਕੋਲੋਂ ਨਾ ਨਾ ਹੁੰਦੀ। ਮਾਂ ਬਿਨਾਂ ਕੋਈ ਘਰ ਬਣਦਾ, ਪਿਓ ਬਿਨਾਂ ਕੋਈ ਤਾਜ। ਮਾਂ ਦੇ ਸਿਰ ਤੇ ਐਸ਼ਾਂ ਹੁੰਦੀਆਂ ਤੇ ਪਿਓ ਕਰਵਾਉਂਦਾ ਰਾਜ।
ਪਿੰਡ ਮੁਹੇਮ ਤੋਂ ਆਏ ਹੋਏ ਮਾਤਾ ਪਿਤਾ, ਮੁੱਖ ਮਹਿਮਾਨ ਸਾਡੇ ਸਤਿਕਾਰਯੋਗ ਸੀ ਐਚ ਟੀ ਸਾਹਿਬਾਨ, ਵੱਖ-ਵੱਖ ਸਕੂਲਾਂ ਤੋਂ ਆਏ ਹੋਏ ਅਧਿਆਪਕ ਸਾਹਿਬਾਨ ਔਰ ਮੇਰੇ ਪਿਆਰੇ ਬੱਚਿਓ, ਅੱਜ ਬਹੁਤ ਹੀ ਖੁਸ਼ੀ ਦਾ ਸਮਾਂ ਹੈ ਕਿ ਇੱਕ ਉੱਚੀ ਸੋਚ ਨੂੰ ਦਰਸਾਉਂਦੀ ਹੋਈ ਰਸਮ ਧੀਆਂ ਦਾ ਤਿਉਹਾਰ, ਤੀਆਂ ਦਾ ਤਿਉਹਾਰ ਧੀਆਂ ਦੇ ਨਾਲ ਮਨਾਇਆ ਜਾ ਰਿਹਾ। ਔਰ ਸਭ ਤੋਂ ਜ਼ਿਆਦਾ ਖੁਸ਼ੀ ਹੋਈ ਸਕੂਲ ਦੇ ਵਿੱਚ ਆਣ ਕੇ ਸਰਦਾਰ ਜਸਵੰਤ ਸਿੰਘ ਜੀ, ਜਿਨ੍ਹਾਂ ਨੇ ਆਣ ਕੇ ਦੇਖਿਆ ਕਿ ਸਕੂਲ ਦੀ ਨੁਹਾਰ ਬਿਲਕੁਲ ਬਦਲ ਦਿੱਤੀ ਆ, ਸਕੂਲ ਪਹਿਲਾਂ ਵਰਗਾ ਨਹੀਂ ਲੱਗਦਾ। ਸੋ ਜਿਹੜੇ ਵੀ ਕਰਮਸ਼ੀਲ ਅਧਿਆਪਕ ਆ, ਉਹਨਾਂ ਦੀ ਇਹ ਖਾਸੀਅਤ ਹੁੰਦੀ ਆ ਕਿ ਉਹ ਜਿੱਥੇ ਵੀ ਜਾਂਦੇ ਆ, ਸਕੂਲ ਦੀ ਨੁਹਾਰ ਨੂੰ ਬਦਲ ਦਿੰਦੇ ਆ। ਸੋ ਜਿਸ ਤਰ੍ਹਾਂ ਸਕੂਲ ਦੀ ਬਿਲਡਿੰਗ ਦੇ ਵਿੱਚ ਸੁਧਾਰ ਆਇਆ, ਬੱਚਿਆਂ ਦੀ ਪਰਫਾਰਮੈਂਸ ਨੂੰ ਦੇਖ ਕੇ ਵੀ ਲੱਗ ਰਿਹਾ ਕਿ ਬਹੁਤ ਬੱਚਿਆਂ ਦੇ ਉੱਤੇ ਮਿਹਨਤ ਕੀਤੀ ਗਈ ਆ। ਸੋ ਜੇਕਰ ਬੱਚੇ ਇਹੋ ਜਿਹੇ ਅਧਿਆਪਕਾਂ ਦੀ ਅਗਵਾਈ ਦੇ ਵਿੱਚ ਪੜ੍ਹਦੇ ਆ, ਤਾਂ ਡੈਫੀਨੇਟਲੀ ਯਕੀਨਨ ਕਿਹਾ ਜਾ ਸਕਦਾ ਕਿ ਇਹਨਾਂ ਦਾ ਭਵਿੱਖ ਸੁਰੱਖਿਅਤ ਆ। ਔਰ ਮਾਪੇ ਇਸ ਗੱਲ ਲਈ ਵਧਾਈ ਦੇ ਪਾਤਰ ਆ ਕਿ ਜਿਨ੍ਹਾਂ ਦੇ ਬੱਚੇ ਇਸ ਸਕੂਲ ਦੇ ਵਿੱਚ ਪੜ੍ਹਦੇ ਹੋਣਗੇ।
ਸੋ ਮੈਂ ਤਮਾਮ ਪਿੰਡ ਦੇ ਹੋਰ ਵਸਨੀਕਾਂ ਨੂੰ ਵੀ ਤੁਹਾਡੇ ਮਾਧਿਅਮ ਦੇ ਰਾਹੀਂ ਬੇਨਤੀ ਕਰਾਂਗਾ ਕਿ ਸਰਕਾਰੀ ਸਕੂਲਾਂ ਦੇ ਵਿੱਚ ਇਹ ਨਾ ਸਮਝੋ ਕਿ ਜੇ ਵਿੱਦਿਆ ਮੁਫਤ ਆ ਤੇ ਇਹ ਘਟੀਆ ਆ, ਐਸੀ ਕੋਈ ਗੱਲ ਨਹੀਂ। ਇਹ ਬੱਚੇ ਵੀ ਓਨੇ ਟੈਲੈਂਟ ਦੇ ਨਾਲ ਭਰੇ ਹੋਏ ਆ, ਸਿਰਫ ਇਹਨਾਂ ਨੂੰ ਇੱਕ ਮੌਕਾ ਦੇਣ ਦੀ ਲੋੜ ਆ। ਸੋ ਇਹਨਾਂ ਸਕੂਲਾਂ ਦੇ ਉੱਤੇ ਭਰੋਸਾ ਕਰੋ, ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਭੇਜੋ। ਜੇਕਰ ਤੁਸੀਂ ਥੋੜ੍ਹਾ ਜਿਹਾ ਵੀ ਸਹਿਯੋਗ ਇਹਨਾਂ ਸਰਕਾਰੀ ਸਕੂਲਾਂ ਦਾ ਕਰੋ ਤਾਂ ਇਹ ਸਕੂਲ ਬਹੁਤ ਜ਼ਿਆਦਾ ਤਰੱਕੀ ਕਰ ਸਕਦੇ ਆ।
ਅੱਜ ਦਾ ਇਹ ਪ੍ਰੋਗਰਾਮ ਦੇਖਣ ਨੂੰ ਬੜਾ ਸਿੰਪਲ ਜਿਹਾ ਲੱਗਦਾ ਹੋਏਗਾ ਕਿ ਇੱਕ ਦੋ ਮਿੰਟ ਦਾ Song ਹੋ ਗਿਆ, ਇੱਕ ਛੋਟੀ ਜਿਹੀ ਕਵਿਤਾ ਹੋ ਗਈ, ਪਰ ਇੱਥੇ ਪਰਫਾਰਮ ਕਰਨ ਵਾਸਤੇ, ਇੱਕ ਦੋ ਮਿੰਟ ਦਾ Song ਵੀ ਪਰਫਾਰਮ ਕਰਨ ਵਾਸਤੇ, ਇੱਕ ਸੈਕਿੰਡ ਦੀ ਕਵਿਤਾ ਵੀ ਬੋਲਣ ਵਾਸਤੇ ਬੱਚਿਆਂ ਦੇ ਬੱਚਿਆਂ ਨੇ ਤੇ ਬੱਚਿਆਂ ਦੇ ਪੇਰੈਂਟਸ ਨੇ ਪਤਾ ਨਹੀਂ ਕਿੰਨੇ ਦਿਨ ਹੋ ਗਏ ਲਗਾਤਾਰ ਇਹਨਾਂ ਨੂੰ ਮਿਹਨਤ ਕਰਾਈ ਹੋਏਗੀ। ਦੇਖਣ ਨੂੰ ਇਹ ਛੋਟਾ ਜਿਹਾ ਸਿੰਪਲ ਜਿਹਾ ਪ੍ਰੋਗਰਾਮ ਲੱਗਦਾ ਹੈ, ਪਰ ਇਹ ਟੀਚਰ ਇੱਥੋਂ ਦੇ ਜਿਹੜੇ ਜਸਵੰਤ ਸਰ ਹੈ ਔਰ ਨਾਲ ਪੂਰਾ ਦਾ ਪੂਰਾ ਸਟਾਫ ਵਧਾਈ ਦਾ ਪਾਤਰ ਹੈ ਕਿ ਜਿਹੜਾ ਇਹਨਾਂ ਨੇ ਇੰਨਾ ਵਧੀਆ ਪ੍ਰੋਗਰਾਮ ਜਿਹੜਾ ਹੈ ਤਿਆਰ ਕੀਤਾ।
ਗੋਬਿੰਦ ਰਾਏ ਜੀ, ਬਹੁਤ ਵਧੀਆ ਲੱਗਾ ਛੋਟੇ ਛੋਟੇ ਬੱਚਿਆਂ ਦਾ ਪ੍ਰੋਗਰਾਮ ਦੇਖ ਕੇ, ਤੀਆਂ ਦਾ ਤਿਉਹਾਰ ਧੀਆਂ ਦੇ ਨਾਲ, ਔਰ ਬੱਚਿਆਂ ਦੀ ਪਰਫੋਰਮੈਂਸ ਵੀ ਵਧੀਆ ਸੀ। ਭਾਜੀ ਉਹਨਾਂ ਦੀ ਬਹੁਤ ਮਿਹਨਤ ਆ, ਕਿਉਂਕਿ ਅਸੀਂ ਸਕੂਲ ਇੱਥੇ ਆਉਂਦੇ ਰਹਿੰਦੇ ਹਾਂ। ਕਾਫੀ ਸਕੂਲ ਦੇ ਵਿੱਚ ਸਾਰੀ ਬਿਲਡਿੰਗ ਸੁਧਾਰ ਕਰ ਦਿੱਤੀ ਆ। ਇਹਨਾਂ ਨਾਲ ਉੱਦਾਂ ਵੀ ਗੱਲਬਾਤ ਹੁੰਦੀ ਰਹਿੰਦੀ ਸੀ, ਕਹਿੰਦੇ ਸੀ ਵੀ ਹੁਣ ਅਸੀਂ ਉੱਧਰਲੇ ਪਾਸੇ ਵੀ ਸ਼ੁਰੂ ਕਰ ਦੇਣਾ ਆ, ਜਿੰਨੀ ਕੁ ਜਗ੍ਹਾ ਆ ਉਹ ਤੋਂ ਅਸੀਂ ਵਧੀਆ ਬਿਲਡਿੰਗ ਬਣਾ ਦੇਣੀ ਆ। ਇਹ ਸਾਰੇ ਸਹਿਯੋਗ ਲਈ ਪਿੰਡ ਵਾਲਿਆਂ ਦਾ ਕਹਿੰਦੇ ਬਹੁਤ ਸਹਿਯੋਗ ਆ, ਵਾਲਿਆਂ ਦਾ ਬਹੁਤ ਸਹਿਯੋਗ ਆ ਅਤੇ ਪਿੰਡ ਵਾਲੇ ਅੱਗੇ ਵੀ ਸਹਿਯੋਗ ਕਰਦੇ ਰਹਿਣਗੇ।
ਅਕਾਲ ਜੀ। ਮੇਰੇ ਅਧਿਆਪਕ ਸਾਥੀ ਤੇ ਪਿੰਡ ਤੋਂ ਆਏ ਹੋਏ ਪਤਵੰਤੇ ਸੱਜਣ ਤੇ ਪਿਆਰੇ ਬੱਚਿਓ, ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ।
ਹਾਂ, ਮੈਂ ਲੱਗ ਚੱਲ ਬੋਲੋ।
ਹਾਂਜੀ, ਤੁਸੀਂ ਸਾਰੇ ਇਕੱਠੇ ਹੋਏ ਹੋ ਇਸ ਮੌਕੇ ਤੇ, ਸਾਰੇ ਹੀ ਵਧਾਈ ਦੇ ਪਾਤਰ ਹੋ। ਕਿਸੇ ਦੀ ਸਫਲਤਾ ਦਾ ਰਾਜ਼ ਸਾਰਿਆਂ ਦੀ ਕੰਟਰੀਬਿਊਸ਼ਨ ਨਾਲ ਹੁੰਦੀ ਹੈ। ਫਿਰ ਵੀ ਮੈਂ ਉਸ ਪਰਮਾਤਮਾ ਦਾ thank God ਕਰਦੀ ਹਾਂ ਕਿ ਇਹੋ ਜਿਹਾ ਜੀਵਨ ਸਾਥੀ ਜਿਹੜੇ ਕਿ ਸੇਧ ਦੇਣ ਵਾਲੇ ਆ ਮੇਰੇ ਹੀ ਪੱਲੇ ਪਏ ਆ, ਔਰ ਮੈਂ ਅੱਗੋਂ ਵੀ ਇਹ ਆਸ ਕਰਦੀ ਹਾਂ ਕਿ ਇਹ ਇਸੇ ਤਰ੍ਹਾਂ ਹੀ ਇਸ ਪਿੰਡ ਦੀ ਸੇਵਾ ਕਰਦੇ ਰਹਿਣ। ਮੈਂ ਮਿਡ ਆਪਣੇ ਹਾਈ ਸਕੂਲ ਮੁਹੇਮ ਦੇ ਵਿੱਚ ਬਾਰਾਂ ਸਾਲ ਲਗਾਏ ਨੇ। ਹੁਣ ਮੇਰੀ posting government middle school Malowal ਹੈ। ਫਿਰ ਮੈਂ ਇੱਕ ਵਾਰੀ ਸਭ ਦਾ ਧੰਨਵਾਦ ਕਰਦੀ ਹੋਈ ਜੀ।
ਜਿਹੜਾ ਨਹੀਂ ਸੀ ਗੁਲਾਮੀ ਕਰਦਾ, ਰੱਸਾ ਚੁੰਮ ਕੇ ਫਾਂਸੀ ਦਾ, ਇੱਕ ਤਾਣ ਕੇ ਸੂਲੀ ਚੜ੍ਹਦਾ। ਮੁੜ ਕੇ ਆ ਜਾ ਵੀਰ ਆ।
ਅਰਦਾਸ ਇਹੀ ਨਿਤ ਕਰਦਾ ਮੈਂ ਫੈਨ ਭਗਤ ਸਿੰਘ ਦਾ, ਜਿਹੜਾ ਨਹੀਂ ਸੀ ਗੁਲਾਮੀ ਕਰਦਾ।
ਹਾਂਜੀ ਸਰ, ਅੱਜ ਸਕੂਲ ਦੇ ਵਿੱਚ ਤੀਆਂ ਦਾ ਪ੍ਰੋਗਰਾਮ ਸੀਗਾ, ਇਸ ਮੌਕੇ ਦੇ ਉੱਤੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਤੁਹਾਡਾ ਇੱਥੇ ਆਉਣ ਤੇ ਸਾਰੀ ਟੀਮ ਦਾ ਸਰਕਾਰੀ ਪ੍ਰਾਇਮਰੀ ਸਕੂਲ ਮੁਹੇਮ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਅੱਜ ਸਰਕਾਰੀ ਪ੍ਰਾਇਮਰੀ ਸਕੂਲ ਮੁਹੇਮ ਵਿਖੇ ਨਗਰ ਪੰਚਾਇਤ ਸਟਾਫ ਬੱਚਿਆਂ ਦੇ ਸਹਿਯੋਗ ਦੇ ਨਾਲ ਤੀਆਂ ਦਾ ਤਿਉਹਾਰ ਧੀਆਂ ਦੇ ਨਾਲ ਤੇ ਆਜ਼ਾਦੀ ਦਿਵਸ ਨੂੰ ਸਮਰਪਿਤ ਪ੍ਰੋਗਰਾਮ ਕੀਤਾ ਗਿਆ ਜੀ। ਇਹ ਸਰ ਤੁਸੀਂ ਪਹਿਲਾਂ ਪੁਰਾਣੀ ਬਿਲਡਿੰਗ ਦੇਖੀ ਹੋਣੀ ਆ ਤੇ ਇਸ ਬਿਲਡਿੰਗ ਨੂੰ ਸਾਰੀ ਢਾਹ ਕੇ ਨਵੀਂ ਉਸਾਰੀ ਦੇ ਵਿੱਚ ਇਸ ਨਗਰ ਦੀ ਨਗਰ ਦੀ ਪੰਚਾਇਤ ਤੇ ਖਾਸ ਕਰਕੇ ਐਨ ਆਰ ਆਈ ਵੀਰ ਇਸ ਨਗਰ ਦੇ ਜਿਹੜੇ, ਉਹਨਾਂ ਨੇ ਸਾਰੇ ਸਕੂਲ ਨੂੰ ਢਾਹ ਕੇ ਨਵੀਂ ਉਸਾਰੀ ਕਰਕੇ ਤੇ ਸਾਡੇ ਇਹ ਬੱਚਿਆਂ ਨੂੰ ਵਿੱਦਿਆ ਦਾ ਮੰਦਰ ਉਸਾਰ ਕੇ ਦਿੱਤਾ।
ਸਮਾਜ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸਮਾਜ ਨੂੰ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਅਸੀਂ ਗੁਰਦੁਆਰਿਆਂ ਮੰਦਰਾਂ 'ਚ ਬੜੇ ਤਰ੍ਹਾਂ ਦੀ ਸੇਵਾ ਕਰ ਜਾਂਦੇ ਹਾਂ, ਪਰ ਜਿਹੜੀਆਂ ਅਜਿਹੀਆਂ ਸੰਸਥਾਵਾਂ ਜਿੱਥੋਂ ਬੱਚਿਆਂ ਨੇ ਸਿੱਖ ਕੇ ਉਹਨਾਂ ਗੁਰਦੁਆਰਿਆਂ ਮੰਦਰਾਂ 'ਚ ਬਹਿਣਾ ਉੱਠਣਾ ਜਾਂ ਸਿੱਖਿਆ ਗ੍ਰਹਿਣ ਕਰਨੀ ਆ, ਸੋ ਇਸ ਪਨੀਰੀ ਨੂੰ ਸਵਾਰਨ ਲਈ ਇਹਨਾਂ ਮੰਦਰਾਂ ਨੂੰ ਸਵਾਰਨਾ ਬਹੁਤ ਜ਼ਰੂਰੀ ਹੈ।